ਮੈਂ ਸਰ, ਮੇਰੀ ਮੇਨ ਤਿਆਰੀ ਤਾਂ ਸੀਗੀ ਟ੍ਰੇਨ ਦੀ ਪਰਮਿਸ਼ਨ ਦੀ। ਮੈਨੂੰ ਸਰ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਟ੍ਰੇਨ ਦੀ ਪਰਮਿਸ਼ਨ ਵਾਸਤੇ ਕਦੇ ਕਿੱਥੇ ਜਾਂਦੇ ਹਾਂ, ਕਦੇ ਕਿੱਥੇ ਜਾਂਦੇ ਹਾਂ। ਮੈਂ ਫਿਰੋਜ਼ਪੁਰ ਸਰ ਮੇਰਾ 15-16 ਗੇੜੇ ਲਾਤੇ ਮੈਂ। ਰੇਲਵੇ ਮਿਨਿਸਟਰ ਜਿਹੜੇ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਵੀ ਕਿੰਨੀਆਂ ਲੈਟਰਾਂ ਲਿਖਤੀਆਂ, ਪਰ ਕੋਈ ਰਿਸਪੌਂਸ ਨਹੀਂ ਆਉਂਦਾ ਹੈਗਾ। ਮੈਂ ਭਾਈ ਸਿਰਫ ਤੇ ਸਿਰਫ ਇਹ ਇਵੈਂਟ ਮੇਰਾ ਕਰਨ ਦਾ ਮਕਸਦ ਇਹ ਸੀਗਾ ਕਿ ਮੇਰੀ ਗੱਲ ਘੱਟੋ ਘੱਟ ਉਹਨਾਂ ਦੇ ਕੰਨਾਂ ਤੱਕ ਤਾਂ ਪਹੁੰਚੇ ਸਰਕਾਰਾਂ ਦੇ।
ਕਿੰਨੇ ਟਨ ਵਜ਼ਨ ਆ ਜਿਹੜਾ ਖਿੱਚਿਆ ਅੱਜ?
ਸਰ ਮੈਨੂੰ ਕਨਫਰਮ ਨਹੀਂ ਹੈਗਾ, ਮੈਂ ਪੁੱਛ ਕੇ ਦੱਸ ਦਾਂਗਾ, ਪਰ ਇਹ ਮੈਨੂੰ ਦੱਸਿਆ ਗਿਆ ਕਿ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਹੈ। ਹਾਂਜੀ।
ਭਾਈ, ਕੋਈ ਟਾਈਮ ਲਿਮਿਟ ਸੀਗੀ ਜਾਂ ਕਿੱਦਾਂ?
ਸਰ ਟਾਈਮ ਲਿਮਿਟ ਦਾ ਇਹਦਾ ਕੋਈ ਟਾਈਮ ਲਿਮਿਟ।
ਟਾਈਮਰ ਲੱਗਿਆ ਸੀ ਕੋਈ?
ਸਰ, ਕਿੰਨਾ ਫੁੱਟ ਖਿੱਚਿਆ ਗਿਆ ਤੁਹਾਡੇ ਤੋਂ?
ਸਰ 10 ਫੁੱਟ।
10 ਫੁੱਟ।
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੈਕਟਿਸ ਕਰਦੇ ਪਏ ਆ?
ਸਰ ਮੈਨੂੰ ਤਾਂ ਮੈਂ ਮੇਨ ਪਾਵਰ ਲਿਫਟਿੰਗ ਹੈ ਮੇਰੀ ਗੇਮ, ਨੈਸ਼ਨਲ 'ਚ ਮੇਰੇ ਗੋਲਡ ਮੈਡਲ ਹੈਗੇ ਪਾਵਰ ਲਿਫਟਿੰਗ 'ਚ।
ਰਵਿੰਦਰ ਭਾਜੀ ਕਿੱਥੇ?
ਪਾਵਰ ਲਿਫਟਿੰਗ, ਆਰਮ ਰੈਸਲਿੰਗ ਮੈਂ ਇਹੀ ਸਭ ਕਰਦਾ ਆ ਰਿਹਾ ਕਿੰਨੇ ਟਾਈਮ ਤੋਂ। ਪਰ ਅੱਜ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਦੋ ਟਰਾਈਆਂ ਕਿੰਨੀ ਬੁਰੇ ਤਰੀਕੇ ਨਾਲ ਫੇਲ ਹੋਈਆਂ।
ਭਾਈ, ਤੁਹਾਡੀ ਫੈਮਿਲੀ
ਕਿੰਨੀ ਏਜ ਹੈ ਆਪਣੀ ਤੁਹਾਡੀ?
ਮੇਰੀ ਸਰ ਇਸ ਟਾਈਮ 24 ਸਾਲ ਹੈ।
ਚ ਕੋਈ ਹੋਰ ਵੀ ਇਦਾਂ ਦਾ ਕਰਦਾ?
ਨਹੀਂ ਸਰ, ਮੇਰੇ ਉਹ ਸਾਰੇ ਫੈਮਿਲੀ ਬਿਜ਼ਨਸ ਵਾਲੇ ਹੀ ਆ।
ਸਰ, ਇਹ ਟਰੱਕ ਖਿੱਚਣ ਤੋਂ
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰ, ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਕੀ ਅਪੀਲ ਹੈ ਤੁਹਾਡੀ?
ਸਰ, ਟਰੱਕ ਖਿੱਚਣ ਤੋਂ ਪਹਿਲਾਂ ਕੁਝ ਹੋਰ ਚੀਜ਼ ਖਿੱਚੀ ਪਹਿਲਾਂ ਤੁਸੀਂ? ਕਿਹੜੀ ਕਿਹੜੀ ਚੀਜ਼?
ਹਾਂਜੀ ਸਰ, ਇਹ ਫਾਇਰ ਟਰੱਕ ਦੇ ਹੀ ਦੋ ਤਿੰਨ ਟੈਂਡਰ ਖਿੱਚੇ ਹੋਏ ਆ ਪਹਿਲਾਂ, ਤੇ ਆਪਣਾ ਇਹਨਾਂ ਦੀਆਂ ਗੱਡੀਆਂ ਤੇ ਇੱਕ ਜਿਹੜੇ ਦੋ ਤਿੰਨ ਭਾਈ ਰਣਧੀਰ ਸਿੰਘ ਨਗਰ ਅੰਦਰ ਭਾਈ ਈਸ਼ਰ ਸਿੰਘ ਸਕੂਲ ਹੈਗਾ, ਉੱਥੇ ਆਪਣਾ ਬੱਸ ਖਿੱਚੀਆਂ ਹੋਈਆਂ।
ਤੁਹਾਡਾ ਸੁਪਨਾ ਕੀ ਹੈ ਭਾਜੀ?
ਭਾਈ Guinness Book of World Record 'ਚ ਦੋ ਤਿੰਨ ਰਿਕਾਰਡ ਹੈਗੇ, ਉਹੀ ਮੇਨ ਦਰਜ ਕਰਾਣੇ।
ਤੁਹਾਡਾ ਕੀ ਨਾਮ
ਇੱਕ ਟ੍ਰੇਨ।
ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਸ਼ਰਨਦੀਪ ਸਿੰਘ ਸਰ।
ਅੱਛਾ ਜੀ, ਤੇ ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਸਰ ਇੱਕ ਸਰ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਗੇਮਾਂ ਵੱਲ ਫੋਕਸ ਕੀਤਾ ਜਾਵੇ, ਤੇ ਕੁਝ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਨੌਜਵਾਨਾਂ ਦੀ ਬਾਂਹ ਫੜੀ ਜਾਵੇ। ਹੁਣ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਕਿ ਮੈਂ ਪਿਛਲੇ 1.5-2 ਸਾਲ ਤੋਂ ਸਟਰਗਲ ਕਰ ਰਿਹਾ, ਕਿਤੇ ਟਵਿੱਟਰ 'ਤੇ ਪਾ, ਕਦੇ ਵੀਡੀਓ ਪਾ, ਕਦੇ ਕਿਸੇ ਮੰਤਰੀ ਨੂੰ ਮਿਲ, ਕਦੇ ਕਿਸੇ MLA ਕੋਲ ਜਾ। ਭਾਈ ਇੱਕ ਸਪੋਰਟਸਮੈਨ ਨੂੰ ਮਤਲਬ ਤੁਸੀਂ ਹਿਸਾਬ ਲਾ ਲਓ, ਇੰਡੀਆ 'ਚ ਇੰਨਾ ਜਲੀਲ ਕੀਤਾ ਜਾਂਦਾ ਨਾ ਭਾਈ, ਤੁਹਾਨੂੰ ਦੱਸ ਨਹੀਂ ਸਕਦੇ। ਮੈਂ ਭਾਈ ਉਹਨਾਂ ਦੇ ਦਫ਼ਤਰਾਂ 'ਚ ਜਾ, ਕਦੇ ਕਿਹਨੂੰ, ਕਦੇ ਕਿਸੇ ਦੀਆਂ ਮਿੰਨਤਾਂ ਕਰ, ਕਦੇ ਕਿਸੇ ਦੀਆਂ ਮਿੰਨਤਾਂ ਕਰ। ਭਾਈ ਫਿਰੋਜ਼ਪੁਰ ਜਾ ਜਾ ਕੇ ਮੇਰੀਆਂ ਜੁੱਤੀਆਂ ਘਸ ਗਈਆਂ।
ਤੁਹਾਨੂੰ ਕਿੰਨੀ ਕਠਿਨਾਈ ਆਈ ਆ?
ਮੈਨੂੰ ਭਾਈ ਹੁਣ ਤਾਂ ਕੋਈ ਕਠਿਨਾਈ ਨਹੀਂ ਆਈ, ਬਸ ਜੋ ਪਿਛਲੇ 1.5 ਸਾਲ ਤੋਂ ਜਿਹੜਾ ਮੇਰਾ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਭਾਈ, ਉਹ
ਕਿਸ ਹਿਸਾਬ ਨਾਲ ਮੈਂਟਲੀ ਟੌਰਚਰ ਕੀਤਾ ਜਾ ਰਿਹਾ?
ਭਾਈ ਪਰਮਿਸ਼ਨ ਹੀ ਨਹੀਂ ਦਿੱਤੀ ਜਾ ਰਹੀ ਭਾਈ। ਮੈਂ ਕੋਈ ਜੂਏ ਦਾ ਅੱਡਾ ਚਲਾਉਣਾ, ਮੈਂ ਕੋਈ ਸ਼ਰਾਬ ਦਾ ਠੇਕਾ ਖੋਲ੍ਹਣਾ, ਮੈਂ ਕੀ ਕਰਨਾ ਚਾਹੁੰਦਾ ਭਾਈ? ਮੈਂ ਸ਼ਰਾਬ ਦੇ ਠੇਕੇ ਵਾਲੇ ਨੂੰ ਪਰਮਿਸ਼ਨ ਮੈਂ ਕਹਿੰਦਾ ਮੇਰੇ ਨਾਲੋਂ ਪਹਿਲਾਂ ਮਿਲ ਜੂਗੀ। ਅੱਜ ਜੇ ਤੁਸੀਂ ਮੁਹੱਲੇ 'ਚ ਸ਼ਰਾਬ ਦਾ ਠੇਕਾ ਖੋਲ੍ਹਣਾ ਹੋਵੇ, 10 ਦਿਨਾਂ 'ਚ ਪਰਮਿਸ਼ਨ ਭਾਈ ਤੁਹਾਡੇ ਹੱਥ 'ਚ ਹੁੰਦੀ ਹੈ। ਮੈਂ ਭਾਈ ਮੈਨੂੰ ਇਹ ਨਹੀਂ ਸਮਝ ਆ ਰਿਹਾ ਮੈਂ ਕੀ ਕੀਤਾ ਜਾਵੇ, ਤੁਸੀਂ ਆਪ ਦੱਸੋ।
ਬੰਦਾ।
ਅੱਜ ਦਾ ਤੁਸੀਂ ਖੁਦ ਦਾ ਰਿਕਾਰਡ ਤੋੜਿਆ ਜਾਂ ਕਿਸ ਤਰ੍ਹਾਂ?
ਮੈਂ ਭਾਈ ਆਪਣਾ ਹੀ ਰਿਕਾਰਡ ਤੋੜਿਆ ਅਜੇ ਤੱਕ।
ਪਹਿਲਾਂ ਕੀ ਰਿਕਾਰਡ ਸੀਗਾ ਪਹਿਲਾਂ ਪਿਛਲਾ ਰਿਕਾਰਡ?
ਪਹਿਲਾਂ ਭਾਈ ਮੈਂ ਆਪਣਾ ਜਿਹੜਾ ਇਹਨਾਂ ਦਾ ਹੀ ਫਾਇਰ ਟਰੱਕ ਮੈਂ 18 ਸਾਲ ਦੀ ਉਮਰ 'ਚ ਖਿੱਚਿਆ ਆ, ਉਹ ਛੋਟਾ ਟਰੱਕ ਸੀਗਾ, ਫਿਰ ਇਸ ਤੋਂ ਵੱਡਾ, ਹੁਣ ਇਹ ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਇਹ ਆ। ਇਹ ਤੇ 180 ਫੁੱਟ ਦੀ ਲੈਡਰ ਲੱਗੀ ਉੱਪਰ ਤੇ ਇਹ ਵੋਲਵੋ ਕੰਪਨੀ ਦਾ, ਰੋਜ਼ਨ ਬੇਅਰ ਕੰਪਨੀ ਦਾ ਹੈਗਾ ਟੈਂਡਰ ਜਿਹੜਾ। ਪੂਰੇ ਪੰਜਾਬ ਦੇ ਵਿੱਚ ਇਹ 2-3 ਟਰੱਕ ਹੀ ਹੈਗੇ ਆ, ਜਿਹਦੇ ਵਿੱਚੋਂ ਇੱਕ ਲੁਧਿਆਣੇ 'ਚ ਹੈਗਾ, 14.5 15 ਕਰੋੜ ਰੁਪਏ ਦਾ ਟਰੱਕ ਹੀ ਹੈ ਇਹ ਇਕੱਲਾ। ਮੈਂ ਤੁਹਾਨੂੰ ਦੱਸਦਾ ਭਾਈ, ਮੈਨੂੰ ਅਫਸਰਾਂ ਵੱਲੋਂ ਪੂਰੀ ਸਪੋਰਟ ਦਿੱਤੀ ਜਾਂਦੀ ਹੈ। ਜਿਹੜੇ ਫਾਇਰ ਬ੍ਰਿਗੇਡ ਦੇ ਅਫਸਰ ਹੈਗੇ ਆਪਣੇ ਭਾਈ, ਪੂਰੀ ਸਪੋਰਟ ਦਿੰਦੇ ਆ ਹਮੇਸ਼ਾ, ਉਹ ਪੂਰਾ ਕਰਦੇ ਆ। ਪਰ ਜਿਹੜੇ ਮਤਲਬ ਜਿਨ੍ਹਾਂ ਕੋਲ ਆਪਾਂ ਜਾਂਦੇ ਆ, ਵੱਡੇ ਅਫਸਰਾਂ ਕੋਲ, ਜਿਨ੍ਹਾਂ ਦੇ ਲੈਟਰ, ਜਿਨ੍ਹਾਂ ਦੇ ਸਾਈਨ ਤੇ, ਤੁਸੀਂ ਆਪ ਸੋਚੋ ਭਾਈ, ਸਿਰਫ ਇੱਕ ਲੈਟਰ ਸਾਈਨ ਕਰਦੇ ਆ ਕਿੰਨਾ ਕੁ ਟਾਈਮ ਲੱਗਦਾ। ਜੇ ਤੁਹਾਡੇ ਇੱਕ ਸਿਰਫ ਸਾਈਨ ਤੇ ਤੁਹਾਡੇ ਕੰਮ ਹੋ ਸਕਦੇ ਆ, ਉਹ ਸਾਈਨ ਕਰਨਾ ਵੀ ਇਹਨਾਂ ਨੂੰ ਐਂ ਲੱਗਦਾ ਕਿ ਜਿਵੇਂ ਆਪਾਂ ਕਿਸੇ ਦੇ ਅਹਿਸਾਨ ਜਤਾ ਰਹੇ ਆ।
ਸਰਕਾਰ ਵੱਲੋਂ ਤੁਹਾਨੂੰ ਕੋਈ ਮਦਦ ਨਹੀਂ ਮਿਲਦੀ?
ਨਹੀਂ ਭਾਈ, ਅੱਜ ਤੱਕ ਕੋਈ 1 ਰੁਪਏ ਦੀ ਸਿੰਗਲ ਮਦਦ ਨਹੀਂ ਹੋਈ ਭਾਈ, ਨਾ ਕੋਈ ਰੁਪਏ ਦੀ, ਨਾ ਕੋਈ ਘੱਟੋ ਘੱਟ ਭਾਈ ਮੈਂ ਕਹਿੰਦਾ ਰੁਪਏ ਆਪਾਂ ਕਿਹੜਾ ਭੁੱਖੇ ਨੰਗੇ ਘਰੋਂ ਆ, ਰੁਪਏ ਤਾਂ ਮੰਗੇ ਵੀ ਨਹੀਂ, ਪਰ ਘੱਟੋ ਘੱਟ ਪਰਮਿਸ਼ਨ ਤਾਂ ਦਿੱਤੀ ਜਾਵੇ ਨਾ।
ਠੀਕ ਹੈ।